ਪਿਆਰੇ ਦੋਸਤੋ, ਕੀ ਹਾਲ ਹੈ ਤੁਹਾਡਾ? ਰਾਜੀ ਖੁਸ਼ੀ ਹੋਵੋਗੇ, ਕਿਉਂਕਿ ਤੁਹਾਡੇ ਚਿਹਰੇ ਦੀ ਮੁਸਕਾਨ ਤੇ ਨੀਚੇ ਵੀਡੀਓ ਦੇ ਵਿੱਚ ਥੱਲੇ ਆਉਂਦੇ ਕਮੈਂਟ ਇਹ ਦੱਸਦੇ ਰਹਿੰਦੇ ਨੇ ਕਿ ਤੁਸੀਂ ਖੁਸ਼ ਹੋ ਤੇ ਸਵਾਮੀ ਜੀ ਵੀ ਖੁਸ਼ ਨੇ।
ਖੁਸ਼।
ਅਸੀਂ ਅੱਜ ਤੱਕ ਵੀਡੀਓ ਬਣਾਉਂਦੇ ਰਹੇ ਅਲੱਗ-ਅਲੱਗ ਸਬਜੈਕਟ ਦੇ ਲੋਕਾਂ ਨਾਲ। ਜਦੋਂ ਇੱਕ ਗਾਗਰ ਦੇ ਵਿੱਚ ਪੂਰਾ ਸਾਗਰ ਭਰਿਆ ਮਿਲ ਜੇ, ਫਿਰ ਸਵਾਦ ਬੜਾ ਆਉਂਦਾ ਗੱਲ ਕਰਨ ਦਾ ਵੀ, ਲੋਕਾਂ ਦਾ ਭਲਾ ਕਰਨ ਦਾ ਵੀ ਤੇ ਇਸ ਗੱਲ ਦਾ ਵੀ ਕਿ ਅੱਜ ਮਾਣ ਮਹਿਸੂਸ ਹੁੰਦਾ ਕਿ ਤੁਹਾਡੇ ਨਾਲ ਬੈਠ ਕੇ ਅਸੀਂ ਗੱਲਬਾਤ ਕਰ ਰਹੇ ਹਾਂ।
ਜੀ। ਜੀ,
ਦੋਸਤੋ, ਤੁਹਾਨੂੰ ਇਸ ਲਈ ਗੱਲ ਕਹਿ ਰਿਹਾ ਕਿਉਂਕਿ ਜਿਹੜੇ ਡਾਕਟਰਾਂ ਨੂੰ ਅਸੀਂ ਆਪਣੇ YouTube channel ਤੇ ਲੈ ਕੇ ਆਏ, ਆਪਾਂ ਅਲੱਗ-ਅਲੱਗ ਤਰ੍ਹਾਂ ਦੀਆਂ ਵੀਡੀਓ ਬਣਾਈਆਂ ਜਾਂ ਆਪਾਂ ਉਹਨਾਂ ਦੀ ਦੁਨਿਆਵੀ ਤੌਰ ਤੇ ਮਦਦ ਕਰੀ, ਹੈਲਪ ਕਰੀ, ਉਹ ਡਾਕਟਰ ਅੱਜ ਬਹੁਤ ਵੱਡੇ ਜਗ੍ਹਾ ਤੇ, ਦੁਨਿਆਵੀ ਜਗ੍ਹਾ ਤੇ ਪਹੁੰਚ ਚੁੱਕੇ ਨੇ। ਵੱਡੀਆਂ ਵੱਡੀਆਂ ਗੱਡੀਆਂ, ਫੈਕਟਰੀਆਂ ਲਾ ਲਈਆਂ ਨੇ ਉਹਨਾਂ ਨੇ ਥੋੜ੍ਹੇ ਸਾਲਾਂ 'ਚ, 2-4 ਸਾਲਾਂ 'ਚ ਹੀ।
ਜੀ।
ਪਰ ਉਹਨਾਂ ਨੇ ਇੱਕ ਕੰਮ ਬਹੁਤ ਗਲਤ ਕੀਤਾ ਹੈ। ਜਿਹੜੇ ਉਹ ਪ੍ਰੋਡਕਟ ਸੀਗੇ, ਉਹ ਐਂ ਸਾਨੂੰ ਪ੍ਰਭਾਵਿਤ ਕਰਕੇ ਸੇਵਾ ਦੇ ਤੌਰ ਤੇ ਕਹਿੰਦੇ ਸੀ ਅਸੀਂ ਵੇਚ ਰਹੇ ਹਾਂ।
ਜੀ।
ਉਹਨਾਂ ਦੇ ਜਿਹੜੇ ਮੁੱਲ ਨੇ ਉਹ 500 ਰੁਪਏ ਤੋਂ ਅੱਜ 3500 ਰੁਪਏ ਹੋ ਗਏ। ਤੇ ਸਵਾਮੀ ਜੀ, ਉਹ ਮੈਂ ਲੋਕਾਂ ਦੇ ਦੁੱਖ ਦਰਦ ਦੂਰ ਕਰਵਾਉਣ ਆਇਆ ਤੁਹਾਡੇ ਕੋਲ, ਲੋਕਾਂ ਦੀਆਂ ਭਾਵਨਾਵਾਂ ਤੁਹਾਡੇ ਕੋਲ ਲੈ ਕੇ ਆਇਆ।
ਜੀ ਜੀ, ਜੀ।
ਜੋੜਾਂ ਦੇ ਦਰਦ ਦੀ ਪ੍ਰੋਬਲਮ ਪੂਰੀ ਦੁਨੀਆ ਦੇ ਵਿੱਚ ਇੰਨੀ ਵੱਧ ਚੁੱਕੀ ਹੈ, ਰੀੜ੍ਹ ਦੇ ਹੱਡੀ ਦੀ ਦਰਦ, ਪਿੱਠ ਦਾ ਦਰਦ, ਇਹ ਦਰਦ ਬਹੁਤ ਵੱਧ ਚੁੱਕੇ ਨੇ।
ਦੁਨੀਆ ਦੇ ਵਿੱਚ ਜੀ ਜੀ ਜੀ
ਤੇ ਅੱਜ ਦੇ ਸਮੇਂ ਦੇ ਵਿੱਚ ਜਿਹੜੇ ਡਾਕਟਰ ਨੇ ਉਹ ਕੋਈ ਪਾਊਡਰ ਬਣਾ ਕੇ, ਕੋਈ ਲਿਕੁਇਡ ਬਣਾ ਕੇ ਧੜਾ ਧੜ ਵੇਚ ਰਿਹਾ, ਕੋਈ ਤਾਕਤ ਲਈ ਕਹਿੰਦਾ, ਕੋਈ ਹੋਰ ਗੱਲਾਂ ਲਈ ਕਹਿੰਦਾ।
ਜੀ,
ਤੇ ਤੁਸੀਂ ਜੋੜਾਂ ਦੇ ਦਰਦ ਬਾਰੇ ਦੱਸੋ ਪਹਿਲਾਂ ਤਾਂ, ਜੋੜਾਂ ਦਾ ਦਰਦ ਹੁੰਦਾ ਕਿਉਂ ਹੈ, ਕਿਹਨੂੰ ਕਿਹਨੂੰ ਹੋ ਸਕਦਾ ਹੈ, ਤੇ ਫਿਰ ਆਪਾਂ ਬਚਾਓ ਕਿਵੇਂ ਕਰ ਸਕਦੇ ਹਾਂ, ਫਿਰ ਆਪਾਂ ਘਰ ਦੇ ਵਿੱਚੋਂ ਹੀ ਦਵਾਈਆਂ ਕਿਵੇਂ ਤਿਆਰ ਕਰ ਸਕਦੇ ਹਾਂ, ਜਾਂ ਫਿਰ ਉਹ ਦਵਾਈਆਂ ਸਸਤੀਆਂ ਕਿਵੇਂ ਪੈਣ।
ਜੀ। ਮਹਾਰਾਜ ਜੀ, ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਵੀ ਸਾਡੇ ਖਾਣ ਪੀਣ ਦੇ ਕਾਰਨ ਸਾਡੇ ਵਾਤ ਰੋਗ ਵੱਧ ਰਹੇ।
ਜੀ ਹਾਂਜੀ।
6 ਪ੍ਰਕਾਰ ਦੇ ਸਾਡੇ ਕੋਲ ਰਸ ਨੇ, ਲਵਣ ਵੀ ਅਸੀਂ ਉਹਨਾਂ ਨੂੰ ਬੋਲਦੇ ਹਾਂ।
ਜੀ ਜੀ।
ਅਸੀਂ 6 ਪ੍ਰਕਾਰ ਦੇ ਰਸ ਨਹੀਂ ਲੈ ਰਹੇ। ਕੋਈ ਜ਼ਮਾਨਾ ਹੁੰਦਾ ਸੀ ਜਦੋਂ ਅਸੀਂ ਖੱਟਾ ਵੀ ਲੈਂਦੇ ਸੀ, ਮਿੱਠਾ ਵੀ ਲੈਂਦੇ ਸੀ, ਕੌੜਾ ਵੀ ਲੈਂਦੇ ਸੀ, ਕੁਸੈਲਾ ਵੀ ਲੈਂਦੇ ਸੀ, ਬਕਬਕਾ ਵੀ ਲੈਂਦੇ ਸੀ, ਠੀਕ ਹੈ ਜੀ।
ਅੱਛਾ ਜੀ। ਹਾਂਜੀ। ਹਾਂਜੀ ਹਾਂਜੀ।
ਤੇ ਉਹ ਲਵਣ ਅਸੀਂ ਛੱਡਤੇ, ਜਾਂ ਤਾਂ ਅਸੀਂ ਪੂਰੇ ਦੇ ਪੂਰੇ ਮਿੱਠੇ ਤੇ ਹੀ ਹੋ ਗਏ ਹਾਂ, ਸ਼ੂਗਰ ਵਧਾ ਕੇ ਬੈਠ ਗਏ, ਹੈ ਨਾ ਜੀ।
ਹਾਂ ਹਾਂਜੀ।
ਜਾਂ ਅਸੀਂ ਮਿੱਠਾ ਛੱਡ ਕੇ ਕੌੜੇ ਤੇ ਹੀ ਹੋ ਗਏ, ਠੀਕ ਹੈ ਜੀ, ਨਮਕੀਨ ਕਰਾਂ ਤੋ ਜੋ 6 ਪ੍ਰਕਾਰ ਦੇ ਰਸਾਂ ਨਾਲ ਸਾਡੀ ਬਾਡੀ ਤਿਆਰ ਹੋਈ ਆ, ਉਹਦੀ ਘਾਟ ਆ ਜਿਹੜੀ ਉਹ ਕਿਸੇ ਵੀ ਰੋਗ ਤੇ ਆ ਸਕਦੀ ਆ।
ਹਾਂ। ਅੱਛਾ, ਨਮਕੀਨ ਹੀ ਖਾਈ ਜਾਂਦੇ ਆ। 6 ਪ੍ਰਕਾਰ ਦੇ ਰਸ ਕਿਹੜੇ ਆ ਪਹਿਲਾਂ?
ਲਵਣ 6 ਪ੍ਰਕਾਰ ਦੱਸਿਆ, ਕੌੜਾ, ਮਿੱਠਾ, ਕੁਸੈਲਾ, ਇਹ ਰਸ ਨੇ ਜੀ, ਹੈ ਨਾ ਜੀ।
ਹਾਂ ਹਾਂ, 2, ਹਾਂ, 3, 3 ਹੋਰ।
ਬਕਬਕਾ ਹੋ ਗਿਆ,
ਹਾਂ,
ਤੇ ਕੌੜਾ ਮਿੱਠਾ।
ਇਹ ਕਿਸੇ ਇੱਕ ਚੀਜ਼ ਚੋਂ ਮਿਲ ਸਕਦੇ ਨੇ ਰਸ ਸਾਰੇ 6 ਦੇ 6?
ਨਹੀਂ ਜੀ ਨਾ, ਕੁਦਰਤ ਨੇ ਇੰਨੇ ਫਲ ਪੈਦਾ ਕੀਤੇ, ਇੰਨੀ ਸਬਜ਼ੀਆਂ, ਸਾਗ ਸਬਜ਼ੀਆਂ ਪੈਦਾ ਕੀਤੀਆਂ ਸਾਡੇ ਲਈ, ਉਹ ਅਲੱਗ-ਅਲੱਗ ਤੁਹਾਨੂੰ ਮਿਲਣਗੇ, ਅਲੱਗ-ਅਲੱਗ ਸਰੋਤ ਨੇ ਜੀ।
ਅੱਛਾ ਜੀ, ਅਲੱਗ-ਅਲੱਗ ਮਿਲਣਗੇ। ਅੱਛਾ
ਠੀਕ ਹੈ ਜੀ। ਤੇ ਜਿਹੜੀ ਆਪਾਂ ਬਾਤ ਰੋਗਾਂ ਦੇ ਬਾਰੇ ਗੱਲ ਕਰਦੇ ਹਾਂ, ਬਾਤ ਰੋਗਾਂ ਦੇ ਵਿੱਚ ਜਦੋਂ ਤੁਹਾਡੇ ਬਾਤ ਰੋਗ ਵੱਧਦੇ ਨੇ, ਉਹਦੇ ਕਈ ਕਾਰਨ ਹੁੰਦੇ ਨੇ।
ਜੀ।
ਗਲਤ ਖਾਣ ਪੀਣ ਵੀ ਹੋ ਸਕਦਾ, ਠੀਕ ਹੈ ਜੀ, ਜਾਂ ਮਾਂ-ਬਾਪ ਤੋਂ ਅਗਰ ਕਿਸੇ ਨੂੰ ਗਠੀਆ ਹੋਇਆ ਵਾ ਹੋਵੇ, ਟਰਾਂਸਫਰ ਹੋ ਸਕਦਾ, ਠੀਕ ਹੈ ਜੀ।
ਅੱਗੇ ਟਰਾਂਸਫਰ ਠੀਕ ਹੈ ਜੀ।
ਤੇ ਬਾਤ ਰੋਗਾਂ ਦੇ ਵਿੱਚ ਸਭ ਤੋਂ ਬੜਾ ਤਾਂ ਇਹ ਹੁੰਦਾ ਕਿ ਬਾਤ ਰੋਗ ਦੇ ਵਿੱਚ ਸਭ ਤੋਂ ਪਹਿਲਾਂ ਆਪਣੇ ਪੇਟ ਨੂੰ ਸਾਫ਼ ਰੱਖੋ।
ਅੱਛਾ ਜੀ।
ਜਦੋਂ ਤੱਕ ਤੁਹਾਡਾ ਪੇਟ ਸਾਫ਼ ਨਹੀਂ ਹੁੰਦਾ, ਤੁਸੀਂ ਕੋਈ ਵੀ ਦਰਦ ਦੀ ਦਵਾ ਲਓ, ਤੁਹਾਡੀ ਉਹ ਦਰਦ ਦੀ ਦਵਾ ਕੋਲ ਵੀ ਨਹੀਂ ਖੜੂ।
ਜੀ ਜੀ, ਅੱਛਾ ਜੀ।
ਇਸ ਲਈ ਜਦੋਂ ਅਸੀਂ ਗਠੀਏ ਦਾ ਇਲਾਜ ਕਰਦੇ ਹਾਂ, ਗਠੀਏ ਦੇ ਵਿੱਚ ਸਭ ਤੋਂ ਪਹਿਲਾਂ ਸਾਨੂੰ ਜਲਾਬ ਦੇ ਕੇ ਜਾਂ ਸਾਨੂੰ ਜਮਾਲ ਘੋਟਾ ਦੇ ਕੇ ਉਹਦਾ ਪੇਟ ਸਾਫ਼ ਕਰਨਾ ਪੈਂਦਾ।
ਜੀ, ਪੇਟ ਸਾਫ਼ ਕਰਨਾ।
ਪੇਟ ਦੇ ਵਿੱਚ ਪੂਰੀ ਗੰਦਗੀ ਜਦੋਂ ਸਾਫ਼ ਹੋ ਗਈ ਤਾਂ ਤੁਸੀਂ ਕੋਈ ਵੀ ਸਧਾਰਨ ਚੀਜ਼ ਲਓ, ਤੁਸੀਂ ਫਰਜ਼ ਕਰੋ ਵੀ ਅਸ਼ਵਗੰਧਾ ਲਓ, 200, 300, 250, 400 ਨੂੰ ਕਿਲੋ ਮਿਲ ਜਾਂਦੀ ਆ ਉਹ, ਉੱਥੇ ਪਾਈਆ ਮਹੀਨਾ ਮੁੱਕਣੀ ਨਹੀਂ, 100 200 ਦੀ।
ਜੀ ਜੀ, ਜੀ ਜੀ, ਹਾਂ,
ਠੀਕ ਹੈ ਜੀ, ਤੁਸੀਂ ਉਹੀ ਲਓ ਤਾਂ ਵੀ ਉਹ ਦਰਦਾਂ ਨੂੰ ਉਹ ਕੰਮ ਕਰੋ।
ਅੱਛਾ, ਲਓ।
ਠੀਕ ਹੈ ਜੀ, ਹੋ ਗਿਆ ਜੀ। ਚਲੋ ਹੁਣ ਅੱਗੇ ਇਹਦੇ ਇੱਕ ਥੋੜ੍ਹਾ ਜਿਹਾ ਆਪਾਂ ਫਾਰਮੂਲਾ ਵਧਾ ਦਈਏ, ਚਾਹੇ ਗਠੀਆ ਹੈ, ਚਾਹੇ ਜੋੜਾਂ ਦਾ ਦਰਦ ਆ, ਠੀਕ ਹੈ ਜੀ, ਮਾਈਗ੍ਰੇਨ ਆ, ਜੋ ਵੀ ਤੁਹਾਡੇ ਦਰਦ ਜੋ ਤੁਹਾਨੂੰ ਮਹਿਸੂਸ ਹੁੰਦੇ ਆ, ਜਿੰਨੇ ਵੀ ਦਰਦ ਨੇ, ਉਹਦੇ ਵਿੱਚ ਕੀ ਕਰੋ, ਤੁਸੀਂ 200 ਗ੍ਰਾਮ ਅਸ਼ਵਗੰਧਾ ਲੈ ਕੇ 100 ਗ੍ਰਾਮ ਉਹਦੇ ਵਿੱਚ ਤੁਸੀਂ ਤ੍ਰਿਕੁਟਾ ਮਿਲਾ ਲਓ।
ਹਾਂ, ਜੋੜਾਂ ਦਾ ਦਰਦ ਹੈ, ਸਰੀਰਕ ਦਰਦ ਸਾਰੇ। ਅੱਛਾ
ਤੁਹਾਡਾ ਇੱਕ ਅਜਿਹਾ ਯੋਗ ਬਣਦਾ, ਸਵੇਰੇ ਸ਼ਾਮ ਇੱਕ ਇੱਕ ਚਮਚ ਤੁਸੀਂ ਪਾਣੀ ਦੇ ਨਾਲ, ਗਰਮ ਪਾਣੀ ਨਾਲ ਸੇਵਨ ਕਰੋ।
ਜੀ,
ਸੇਵਨ ਕਰਨ ਦੇ ਨਾਲ ਤੁਸੀਂ 30 ਦਿਨ ਕਹੋਗੇ ਵੀ ਮੈਂ ਕਰੀਬ ਕਰੀਬ 50% ਠੀਕ ਹੋ ਗਿਆ।
ਜੋੜਾਂ ਦਾ ਦਰਦ।
ਲੇਕਿਨ ਪਹਿਲਾਂ ਪੇਟ ਜ਼ਰੂਰ ਸਾਫ਼ ਕਰਨਾ।
ਪਹਿਲਾਂ ਜਮਾਲ ਘੋਟਾ ਜਿਹੜਾ ਜਾਂ ਕੁਛ ਜਿਹੜਾ ਪੇਟ ਸਾਫ਼।
ਹਾਂ, ਜਾਂ ਹਾਂ, ਜਮਾਲ ਘੋਟੇ ਤੋਂ ਇੱਕ ਬੈਦਨਾਥ ਦੀ ਗੋਲੀ ਆਉਂਦੀ ਹੈ ਇੱਛਾ ਭੇਦੀ, ਉਹ ਠੰਡੇ ਪਾਣੀ ਨਾਲ ਲਓ।
ਅੱਛਾ,
ਜਿੰਨੀ ਵਾਰੀ ਤੁਸੀਂ ਪੇਟ ਸਾਫ਼ ਕਰਨਾ ਚਾਹੋਗੇ, ਠੰਡਾ ਪਾਣੀ ਪੀਂਦੇ ਰਹੋ, ਪੇਟ ਸਾਫ਼ ਹੁੰਦਾ ਰਹੋ। ਜੇ ਤੁਸੀਂ ਪੇਟ ਸਾਫ਼ ਦਸਤ ਰੋਕਣੇ ਨੇ, ਲੈਟਰੀਨਾਂ ਰੋਕਣੀਆਂ ਨੇ, ਤਾਂ ਤੁਸੀਂ ਗਰਮ ਚਾਹ ਪੀਓ ਜਾਂ ਗਰਮ ਪਾਣੀ ਪੀਓ ਜਾਂ ਦਹੀਂ ਲਓ, ਤਾਂ ਬਿਲਕੁਲ।
ਦਸਤ ਰੁਕ ਜਾਣਗੇ। ਜਿਹੜੀ ਇਹ ਗੋਲੀ ਹੈ ਇੱਕ ਆਮ ਇਨਸਾਨ ਨੂੰ ਵੀ ਲੈ ਲੈਣੀ ਚਾਹੀਦੀ ਹੈ ਮਹੀਨੇ 2 ਮਹੀਨੇ ਬਾਅਦ,
ਮੈਂ ਕਿਹਾ ਜੀ 10 ਦਿਨਾਂ ਬਾਅਦ ਜਾਂ 15 ਦਿਨਾਂ ਬਾਅਦ ਸਾਡਾ ਪੇਟ ਨਹੀਂ ਸਾਫ਼ ਹੁੰਦਾ, ਇਸ ਲਈ ਸਾਨੂੰ ਬਾਤ ਰੋਗਾਂ ਦੇ ਵਿੱਚ ਗ੍ਰਸਤ ਹੋਣਾ ਪੈਂਦਾ।
ਇਹ ਗੋਲੀ ਲੈਣੀ ਹੀ ਚਾਹੀਦੀ। ਨਹੀਂ, ਜਿਹੜੇ ਇਹ ਨੁਸਖੇ ਜੇ ਬਣਾ ਬਣਾ ਕੇ ਫੇਸਬੁੱਕਾਂ ਤੇ ਹੋਰ ਚੀਜ਼ਾਂ ਤੇ ਦੇਈ ਜਾਂਦੇ ਨੇ, ਉਹਦੇ ਤੋਂ ਤਾਂ ਇਹ 1000 ਕਰੋੜ ਗੁਣਾ ਬਿਹਤਰ ਹੈ ਜਿਹੜੀ ਗੋਲੀ ਹੈ। ਇਹਦਾ ਕੋਈ ਨੁਕਸਾਨ ਤਾਂ ਹੈ ਨਹੀਂ।
ਬਿਲਕੁਲ ਬਿਲਕੁਲ ਨੁਕਸਾਨ ਨਹੀਂ ਹੈਗਾ ਕੋਈ ਵੀ ਇਹਦਾ, ਲੇਕਿਨ ਜ਼ਿਆਦਾ ਮਾਤਰਾ 'ਚ ਲਈ ਹੋਈ ਠੀਕ ਹੈ, ਇਹ ਨੁਕਸਾਨ ਕਰਦੀ ਹੈ। ਇੱਕ ਗੋਲੀ ਲਓ।
ਹਾਂ, ਇੱਕ ਗੋਲੀ ਜਿਹੜੀ ਜੋ ਕਿਹਾ ਆਪਾਂ, ਜੋ ਇੱਕ ਉਹਦਾ ਹੈ ਫਾਰਮੂਲਾ, ਉਹਦੇ ਮੁਤਾਬਿਕ ਇੱਕ ਗੋਲੀ ਲਓ, 10-15 ਦਿਨ ਬਾਅਦ, ਮਹੀਨੇ ਚ ਲੈ ਲਓ, ਚਲੋ ਇੱਕ ਸਫਾਈ ਤਾਂ ਹੋ ਜੂਗੀ।
ਜਾਂ 2 ਚਮਚ ਰਾਤ ਨੂੰ ਤੁਸੀਂ ਤ੍ਰਿਫਲਾ ਲੈ ਲਓ।
ਅੱਛਾ ਜੀ।
ਉਹਨੂੰ ਗਰਮ ਪਾਣੀ ਦੇ ਵਿੱਚ ਪਾ ਦਿਓ, ਸਵੇਰੇ ਉੱਠ ਕੇ ਉਹ ਗਰਮ ਪਾਣੀ ਲਓ, ਉਬਾਲ ਦਿਓ।
ਅੱਛਾ, ਉਬਾਲ ਦਿਓ ਉਹਨੂੰ,
ਠੀਕ ਹੈ ਜੀ, ਸਵੇਰੇ ਲਓ, ਸੇਮ ਕੰਮ ਕਰੂ।
ਉਹ ਵੀ ਸੇਮ ਸੇਮ ਹੀ ਕੰਮ ਕਰੂ,
ਠੀਕ ਹੈ ਜੀ, ਉਹ ਦਿਨ ਦੇ ਵਿੱਚ ਤੁਹਾਡਾ 2 ਜਾਂ 3 ਵਜੇ ਤੁਹਾਡਾ ਪੇਟ ਸਾਫ਼ ਹੋ ਜਾਊ।
ਅੱਛਾ।
ਉਹਦੇ ਨਾਲ ਜੀ।
ਤੇ ਉਹ ਰਾਤ ਨੂੰ ਗਰਮ ਪਾਣੀ 'ਚ ਉਬਾਲ ਕੇ ਰੱਖ ਦਿਓ, ਛਾਣ ਕੇ ਸਵੇਰੇ ਪੀ ਲਓ ਗਰਮ ਪਾਣੀ।
ਰੱਖ ਦਿਓ,
ਉਹ ਵੀ ਗਰਮ ਕਰਕੇ ਪੀਣਾ ਸਵੇਰੇ?
ਜੀ ਜੀ ਜੀ।
ਅੱਛਾ,
ਥੋੜ੍ਹਾ ਗਰਮ, ਹਾਂ, ਥੋੜ੍ਹਾ ਜਿਹਾ ਗਰਮ ਕਰ ਲਓ, ਕਿਉਂਕਿ ਜਿਹੜੇ ਪੇਟ ਸਫਾਈ ਵਾਲੀਆਂ ਚੀਜ਼ਾਂ ਹੁੰਦੀਆਂ ਨੇ ਉਹ ਤੋਂ ਥੋੜ੍ਹਾ ਜਿਹਾ ਗਰਮ ਲੈਣਾ
ਥੋੜ੍ਹਾ। ਜਿਹੜੀ ਗੱਲ ਆਪਾਂ ਬਾਬਾ ਜੀ ਜਿੱਥੋਂ ਸ਼ੁਰੂ ਕਰੀ ਸੀ ਸਵਾਮੀ ਜੀ, ਤੇ ਉਹ ਇਹ ਗੱਲ ਸੀਗੀ ਵੀ ਜਿਹੜੇ ਤੇਲ ਇਸ ਦੇ ਦਰਦਾਂ ਦੇ ਹੋਰ, ਇਹ ਪਰਮਾਨੈਂਟ ਕਿਉਰ ਤਾਂ ਨਹੀਂ ਕਰਦੇ ਹੋਣੇ?
ਦੇਖੋ ਜੀ, ਮੇਰਾ ਇੱਕ ਆਪਣਾ ਤਜਰਬਾ ਹੈ।
ਮੈਨੂੰ ਤਾਂ ਪਤਾ ਨਹੀਂ। ਹਾਂ।
ਇੱਕ ਮਰੀਜ਼ ਦਾ ਇਹ ਦਰਦ ਖਤਮ ਨਹੀਂ ਹੋ ਰਿਹਾ।
ਹਾਂ।
ਗਰੀਬ ਸੀ।
ਹਾਂ।
ਗਰੀਬ ਤੁਹਾਡੀ ਗੱਲ ਨੂੰ ਮੰਨ ਲਿਆ।
ਹਾਂ।
ਤੇ ਉਹਨੂੰ ਕਿਹਾ, ਬੀਬੀ ਤੂੰ ਐਂ ਕਰ, ayruveda ਮਹਿੰਗਾ ਬਹੁਤ ਕਰਦੇ।
ਹਾਂਜੀ।
ਅਮੀਰਾਂ ਲਈ ayruveda, ਗਰੀਬਾਂ ਲਈ ayruveda ਨਹੀਂ ਰਿਹਾ।
ਹਾਂ, ਅੱਛਾ।
ਜੀ ਜੀ, ਗਰੀਬ ਲੋਕ ਤਾਂ 10 ਰੁਪਏ ਦਾ 20 ਰੁਪਏ ਦਾ ਪੱਤਾ ਲੈ ਕੇ 10 ਦਿਨ ਸਾਰ ਲੈਂਦੇ ਨੇ।
ਹਾਂ।
ਲੇਕਿਨ ਜਦੋਂ ਤੁਸੀਂ ayruveda ਦੀ ਦੁਕਾਨ ਤੇ ਜਾਓਗੇ, ਤੁਹਾਡੀ ਦਵਾਈ 10 ਦਿਨ ਦੀ 1000 ਦੀ ਬਣੂ।
5-5 ਹਜ਼ਾਰ 7-7 ਹਜ਼ਾਰ ਦੀ ਦਵਾਈ ਬਣਾਉਂਦੇ ਆ।
ਬਿਲਕੁਲ ਬਿਲਕੁਲ।
ਮੇਰੇ ਮਾਮਾ ਜੀ, ਸਕੇ ਮਾਮਾ ਜੀ ਦਵਾਈ ਲੈ ਰਹੇ ਨੇ ayruveda ਡਾਕਟਰ ਤੋਂ, 13,000 ਰੁਪਏ ਕਹਿੰਦੇ ਇਹ ਲੈਂਦਾ।
ਜੀ। ਜੀ।
ਉਹ ਮਾਮਾ ਜੀ ਨੂੰ ਵੀ ਸੁਣ ਗਿਆ ਹੋਣਾ ਹੁਣ।
ਜੀ।
ਤੇ ਉਹ 13,000 ਰੁਪਏ ਨਾਲ ਕਹਿੰਦੇ ਫਰਕ ਕੋਈ ਪੈ ਨਹੀਂ ਰਿਹਾ।
ਹਾਂ, ayruveda ਕਿੱਥੇ ਸਸਤਾ ਹੈ ਜੀ?
ਹਾਂਜੀ।
ਜਦੋਂ ayruveda ਦੇ ਪੱਖੋਂ ਤੁਸੀਂ ਜਾਗਦੇ ਹੋ, ਤ੍ਰਿਫਲਾ ਦੇ ਪੱਖੋਂ ਜਾਗਦੇ ਹੋ, ਅਸ਼ਵਗੰਧਾ ਦੇ, ਸਤਾਵਰ ਦੇ ਪੱਖੋਂ, ਤ੍ਰਿਕਟਾ ਦੇ ਪੱਖੋਂ, ਜਦੋਂ ਤੁਸੀਂ ਨੌਲੇਜ ਤੁਸੀਂ ਲੈਂਦੇ ਹੋ, ਤੁਸੀਂ ਲੁੱਟਦੇ ਹੀ ਤਦੋਂ ਜਦੋਂ ਤੁਹਾਨੂੰ ਗਿਆਨ ਨਹੀਂ ਹੁੰਦਾ।
ਜੀ, ਨੌਲੇਜ ਨਹੀਂ। ਵਾਹ।
ਬਸ ਜਦੋਂ ਤੁਸੀਂ ਗਿਆਨ ਪ੍ਰਾਪਤ ਹੋ ਗਿਆ, ਅਸੀਂ ਪਰਿਪ੍ਰਾਪਤ ਆ, ਸਾਤੋਂ ਪੁੱਛੋ ਕਿੱਥੇ ਕੀ ਕੰਮ ਆਉਂਦਾ।
ਤੁਹਾਡੇ ਤੋਂ 10,000 ਕਿਵੇਂ ਖੋਲੂ?
ਪੈਸਾ ਕਰਨਾ ਵੀ ਕੀ ਹੈ ਜੀ ਮਹਾਰਾਜ, ਠੀਕ ਹੈ ਜੀ।
ਹਾਂ, ਨਹੀਂ ਖੋਹ ਕਿਵੇਂ ਲਊ ਕੋਈ ਇਹ ਇਸ ਕੰਮ ਲਈ, ਸਰੀਰ ਲਈ? ਹਾਂ, ਸਰੀਰ ਲਈ।
ਤੇ ਸੇਖੋਂ ਸਾਹਿਬ, ਇਸ ਤਰ੍ਹਾਂ ਦੀਆਂ ਗੱਲਾਂ ਨੇ।
ਤੇ ਹੁਣ ਮੈਂ ਜਿਹੜੀ ਗੱਲ ਤੁਸੀਂ ਵਿੱਚ ਹੀ ਰੋਕਤੀ, ਸ਼ਾਇਦ ਥੋੜਾ ਜਿਹਾ ਸ਼ਰਮਾ ਗਏ ਵੀ ਤੇਲ ਉਹਨਾਂ ਦੇ ਤੁਸੀਂ ਖੋਲ ਹੀ ਦਿਓ ਪੋਲ, ਖੋਲ ਦਿਓ ਪੋਲ ਵੀ ਉਹ ਤੇਲ।
ਜੀ ਮਹਾਰਾਜ, ਨਾ ਤੇਲਾਂ ਬਾਰੇ ਇਹ ਹੈ ਜੀ, ਦੇਖੋ ਚਾਹੇ ਬੈਠ ਵੀ ਸੁਣ ਲੈਣਾ, ਕੋਈ ਗੱਲ ਨਹੀਂ।
ਹਾਂ, ਵੀ ਪਰਮਾਨੈਂਟ। ਹਾਂ, ਸੁਣਦਾ ਨਾ ਉਸ ਕੀ, ਸੁਣਨ ਨੂੰ ਕੀ,
ਤੇਲ ਤਾਂ ਉਹੀ ਮਿੱਠਾ ਤੇਲ, 10-12 ਤੇਲ ਹੁੰਦੇ ਨੇ, ਠੀਕ ਹੈ ਜੀ, ਚਾਹੇ ਅਲਸੀ ਦਾ ਤੇਲ ਆ, ਚਾਹੇ ਤਿਲਾਂ ਦਾ ਤੇਲ ਆ, ਠੀਕ ਹੈ ਜੀ, ਜੈਤੂਨ ਦਾ ਤੇਲ ਆ, ਜਿੰਨੇ ਵੀ ਤੇਲ ਨੇ ਉਹਨਾਂ ਨੂੰ ਮਿਲਾ ਕੇ ਵਿੱਚ ਆਪਣੇ ਕਪੂਰ ਮਿਲਾ ਕੇ ਰੰਗ ਪਾ ਕੇ ਤਰ੍ਹਾਂ ਤਰ੍ਹਾਂ ਦੇ ਤੇਲ ਬਣਾਏ ਜਾਂਦੇ।
ਦੁਨੀਆ 'ਚ ਤੇਲ ਹੀ ਹੋਈ ਨੇ। ਜੀ,
ਤੇਲ ਉਹੀ ਨੇ,
ਕੰਪੋਜੀਸ਼ਨ ਹੈ ਬਸ।
ਕੰਪੋਜੀਸ਼ਨ। ਠੀਕ ਹੈ ਜੀ। ਮੈਂ ਕਹਿੰਦਾ ਵੀ ਤੁਹਾਡੇ ਘਰਾਂ ਕੋਈ ਵੀ ਤੇਲ ਪਿਆ, ਜੋ ਤੇਲ ਮੈਂ ਤੁਹਾਨੂੰ ਦੱਸਣ ਜਾ ਰਿਹਾ ਉਹ 5 ਮਿੰਟ ਦੇ ਵਿੱਚ ਤੁਹਾਡੇ ਦਰਦਾਂ ਨੂੰ ਹਟਾਊਗਾ।
ਵਾਹ ਦੋਸਤੋ, ਤਰੀਕਾ ਦੱਸ ਦਿਓ ਬਸ।
ਤੁਸੀਂ ਕੋਈ ਵੀ ਤੇਲ ਲਓ, ਅਲਸੀ ਦਾ ਲਓ, ਸਰ੍ਹੋਂ ਦਾ ਲਓ, ਜਾਂ ਤੁਸੀਂ ਮਿੱਠਾ ਤੇਲ ਤਿਲਾਂ ਦਾ ਤੇਲ ਲਓ, ਉਹਦੇ ਵਿੱਚ ਇੱਕ ਧਤੂਰਾ ਜਾਂ 2 ਧਤੂਰੇ 100 ਗ੍ਰਾਮ ਦੇ ਵਿੱਚ ਤੁਸੀਂ ਪੀਸ ਲਓ।
ਅੱਛਾ।
ਧਤੂਰੇ ਦਾ ਫਲ ਤੁਸੀਂ 2 ਦਿਨ ਰੱਖੋ ਉਹਨੂੰ ਧੁੱਪ ਦੇ ਵਿੱਚ, 2 ਦਿਨ ਦੇ ਵਿੱਚ ਮਾਲਿਸ਼ ਕਰਿਓ, ਉਹਦੇ ਬਾਅਦ ਦਰਦ ਤੁਹਾਡੇ 5 ਮਿੰਟ ਤੋਂ ਪਹਿਲਾਂ ਪਹਿਲਾਂ ਤੁਹਾਡੇ ਜੋ ਜਿੰਨਾ ਵੀ ਦਰਦ ਹੁੰਦਾ ਜੋੜਾਂ ਦੇ ਤੁਹਾਡਾ ਖਤਮ।
ਅੱਛਾ ਜੀ। ਧਤੂਰਾ ਕੀ ਫਲ ਹੁੰਦਾ ਕਿ ਕਿੱਥੋਂ ਮਿਲਦਾ ਹੈ?
ਧਤੂਰਾ ਨਾ ਨਾ ਨਾ, ਧਤੂਰਾ ਤੁਹਾਨੂੰ ਆਮ ਖੇਤ ਖਲਿਆਣ 'ਚ ਵੀ ਮਿਲੂ, ਖੇਤਾਂ 'ਚ।
ਆਮ ਦੁਕਾਨ ਤੋਂ ਵੀ ਮਿਲ ਜਾਂਦਾ? ਖੇਤਾਂ 'ਚ ਮਿਲੇਗਾ। ਉਹ ਦੋਸਤੋ, ਇਹ ਬੜਾ ਪੰਗਾ ਪਿਆ, ਮੇਰੇ ਦੋਸਤ ਨੂੰ ਇੱਕ ਸਾਧੂ ਸੰਤ ਨੇ ਦੱਸਤਾ ਵੀ ਨਿੰਮੋ ਨਿੰਮੀ ਲੱਭਦਾ ਫਿਰੀ ਗਿਆ 2 ਮਹੀਨੇ, ਤੇ ਕਿਤੇ ਬਾਹਰ ਸੀਗਾ ਫੋਰਨ, ਤੇ ਕਹਿੰਦਾ ਅਰੇਂਜ ਕਿਵੇਂ ਹੋਊਗਾ, ਤੇ ਉਹ ਚੀਜ਼ਾਂ ਦਾ ਥੋੜਾ ਜਿਹਾ ਹੁੰਦਾ ਹੈ ਕਿ ਕੁਦਰਤੀ ਆ ਚੀਜ਼ਾਂ ਦਾ, ਲੇਕਿਨ ਧਤੂਰਾ ਆਮ ਮਿਲ ਜਾਂਦਾ।
ਹਾਂ, ਬਾਹਰ ਬਾਹਰ ਹੁੰਦਾ ਵਾ ਦਿੱਕਤ ਆ, ਲੇਕਿਨ ਧਤੂਰਾ ਆਮ ਮਿਲ ਇੰਡੀਆ ਦੇ ਵਿੱਚ ਤਾਂ ਮਿਲ ਜਾਂਦਾ ਜੀ, ਬਾਹਰਲੇ ਮੁਲਕਾਂ ਬਾਰੇ ਆਪਾਂ ਜੀ
ਠੀਕ ਹੈ, ਹਾਂ, ਇੱਥੇ ਆਪਾਂ ਗੱਲ ਆ। ਅੱਛਾ, ਇਹ ਤੁਹਾਡੀ ਗਰੰਟੀ ਹੋਊਗੀ ਵੀ ਇਹ ਤੇਲ ਨਜ਼ਾਰੇ ਦੇ ਦੂ।
ਦਊਗਾ ਜੀ। ਹੁਣ ਆਜੋ ਤੇਲਾਂ ਬਾਰੇ ਹੋਰ ਵੀ ਮੈਂ ਗੱਲ ਕਰ ਰਿਹਾ ਸੀ, ਸਾਡੇ ਕੋਲ ਇੱਕ ਮਾਈ ਆਈ, ਗਰੀਬਣੀ ਸੀ ਬਹੁਤ ਜ਼ਿਆਦਾ, ਵਿੱਚ ਕਰਕੇ ਨਾ, ਉਹ ਕਹਿੰਦੀ ਬਾਬਾ ਪੈਸੇ ਤਾਂ ਹੈ ਨਹੀਂ।
ਹਾਂ ਹਾਂ ਹਾਂ, ਉਹ ਆਪਾਂ ਗੱਲ ਜ਼ਰੂਰ ਦੱਸੀ। ਹਾਂ। ਹੂੰ
ਮੈਂ ਉਹਨੂੰ ਜੀ 10-20 ਦਿਨ ਦਵਾਈ ਦਿੰਦਾ ਰਿਹਾ।
ਹੂੰ
ਉਹ ਤੋਂ ਬਾਅਦ ਉਹਨੂੰ ਆਪ ਹੀ ਕਿਹਾ, ਕਹਿੰਦੀ ਬਾਬੇ ਤੂੰ ਮੈਨੂੰ ਘਰ ਦਾ ਫਾਰਮੂਲਾ ਦੱਸ।
ਹੂੰ
ਮੈਂ ਕਿਹਾ ਬਹੁਤ ਵਧੀਆ ਫਾਰਮੂਲਾ, ਜੇ ਜੋੜਾਂ 'ਚ ਦਰਦ ਹੋ ਰਿਹਾ ਤੁਸੀਂ ਕੀ ਕਰਨਾ, ਸ਼ਾਮ ਨੂੰ 5 ਚਮਚ
ਹੂੰ ਹੂੰ ਹੂੰ
ਕੋਕੋਨਟ ਤੇਲ ਬਸ ਤੁਸੀਂ ਲਓ, ਤੁਸੀਂ ਤੀਏ ਦਿਨ 50% ਦਰਦਾਂ ਤੋਂ ਰਾਹਤ ਪਾਓ, ਪੀਓ।
ਅੱਛਾ, ਪੀ ਲਓ
ਜਦੋਂ ਤੁਸੀਂ ਕੋਕੋਨਟ ਦਾ ਕੋਸਾ ਲੈ ਲਓ, ਸਿੱਧਾ ਲੈ ਲਓ, ਸਿੱਧਾ ਲੈ ਲਓ।
ਕੋਸਾ ਕਰਕੇ ਜਾਂ ਐਵੇਂ? ਹਾਂ, ਸਿੱਧਾ ਲੈ ਲਓ ਬੇਸ਼ੱਕ। ਇਹ ਕੋਕੋਨਟ ਤੇਲ ਵੀ ਬੜਾ ਮਹਿੰਗਾ ਜਿਹਾ ਆਉਣ ਲੱਗ ਗਿਆ, ਉਹਨੂੰ ਪਤਾ ਨਹੀਂ ਕੀ ਕਰਨ ਲੱਗ ਗਏ, ਬਹੁਤ ਮਹਿੰਗਾ ਹੈ।
ਉਹ ਮਹਾਰਾਜ ਜੀ ਮਿਹਨਤਾਂ ਕਰਨੀਆਂ ਪੈਣੀਆਂ ਨੇ।
ਉਹੀ ਹੈ।
ਸਿੱਧਾ ਤੁਸੀਂ ਫਲ ਲਓ।
ਹਾਂ
ਅੱਜ ਕੱਲ੍ਹ ਹਰ ਇੱਕ ਬਾਜ਼ਾਰ ਦੇ ਵਿੱਚ ਤੇਲ ਕੱਢਣ ਵਾਲੀਆਂ ਮਸ਼ੀਨਾਂ ਪਈਆਂ ਨੇ ਹਰ ਇੱਕ ਸ਼ਹਿਰ 'ਚ।
ਹਾਂ,
ਉਹ ਅਸੀਂ ਰੋਜ਼ ਕਢਾਉਂਦੇ ਹਾਂ ਜੀ ਤੇਲ।
ਸਮਝ ਗਿਆ ਮੈਂ ਗੱਲ।
ਜਿਹੜਾ ਤੇਲ ਤੁਹਾਨੂੰ 100 ਗ੍ਰਾਮ 250 300 ਦਾ ਕੰਪਨੀਆਂ ਦੇ ਰਹੀਆਂ ਨੇ, ਉਹ ਸਿਰਫ ਤੁਹਾਨੂੰ 100 ਗ੍ਰਾਮ 60 ਰੁਪਏ ਦਾ ਪਊਗਾ।
ਹਾਂ, 60 ਰੁਪਏ ਦਾ 300 ਵਾਲਾ। ਉਹ ਦੋਸਤੋ, ਲੁੱਟੇ ਨਾ ਜਾਓ ਯਾਰ, ਕਿਆ ਕਰੀ ਜਾ ਰਹੇ ਹੋ।
ਠੀਕ ਹੈ ਜੀ।
ਮੈਂ ਇਹ ਵੀਡੀਓ ਤੁਹਾਡੇ ਲਈ ਬਣਾ ਰਿਹਾ ਤੇ ਸਵਾਮੀ ਜੀ ਮਿਲ ਗਏ ਆਪਾਂ ਨੂੰ, ਤੁਹਾਡੇ ਸਭ ਰੋਗ ਦੂਰ ਹੀ ਕਰ ਦੇਣਗੇ।
ਔਰ ਨੁਕਸਾਨ ਕੋਈ ਨਹੀਂ ਤੇਲਾਂ ਦਾ ਪੀਣ ਦੇ ਨਾਲ।
ਕਿੰਨੇ ਦਿਨ ਪੀਣਾ ਇਹ?
ਤੁਸੀਂ ਜਿੰਨਾ ਮਰਜ਼ੀ ਪੀਓ, ਕੋਈ ਨੁਕਸਾਨ ਹੀ ਨਹੀਂ।
ਅੱਛਾ,
ਸਾਰੀ ਉਮਰ ਹੋ ਗਈ ਸਾਨੂੰ ਖੋਪੇ ਦਾ ਤੇਲ ਪੀਂਦਿਆਂ ਨੂੰ।
ਹੋਰ ਕੀ ਫਾਇਦੇ ਨੇ ਇਹਦੇ ਫਿਰ ਜੇ ਆਪਾਂ ਚਲੋ ਛੱਡ ਦੋ ਹੁਣ ਜੋੜਾਂ ਦਾ?
ਪੇਟ ਸਾਫ਼ ਹੋਊਗਾ ਜੀ, ਬਾਤ ਪਿੱਤ ਕਫ ਨੂੰ ਠੀਕ ਕਰੂਗਾ ਜੀ।
ਅੱਛਾ, ਹਾਂ, ਬੈਲੈਂਸ ਕਰ ਦੋ ਇਹ ਵੀ।
ਠੀਕ ਹੈ ਜੀ, ਬਿਲਕੁਲ। ਪੇਟ ਵਿੱਚ ਜਦੋਂ ਜਾਊਗਾ, ਤੁਹਾਡੀ ਪੇਟ ਸਾਫ਼ ਹੋਇਆ, ਤੁਹਾਡੀ ਪੇਟ ਦੀ ਜੋ ਗਰਮੀ ਆ ਜਾਂ ਪੇਟ ਦੇ ਵਿੱਚ ਜੋ ਵੀ ਵਿਸ਼ੈਲੇ ਤੱਤ ਪੈਦੇ ਨੇ ਬਾਹਰ ਕੱਢ ਦੇਣੇ,
ਦੇਖੋ ਫਿਰ ਉਹਦੇ ਵਿੱਚ ਆਪਾਂ ਨੂੰ ਉਹ ਨੁਸਖੇ ਦੀ ਲੋੜ ਹੀ ਨਹੀਂ ਦੂਜੇ ਦੀ, ਜਿਹੜਾ ਆਪਾਂ
ਲੋੜ ਹੀ ਨਹੀਂ। ਜੋ ਤੇਲਾਂ ਨਾਲ ਜੋ ਟ੍ਰੀਟਮੈਂਟ ਆ ਉਹ ਅਲੱਗ ਤਰ੍ਹਾਂ ਦਾ, ਉਹ ਅਲੱਗ ਆ।
ਉਹ ਅਲੱਗ ਹੈ।
ਇਹ ਤੇਲਾਂ ਦੀ ਟ੍ਰੀਟਮੈਂਟ ਜੇ ਆਪਾਂ ਬੋਲ ਰਹੇ ਹਾਂ,
ਇਹ ਕੋਈ ਕਾਮਨ ਵੀ ਲੈ ਸਕਦਾ ਬੰਦਾ।
ਕੋਈ ਵੀ ਲੈ, ਤੰਦਰੁਸਤ ਬੰਦੇ ਵੀ ਲੈ ਸਕਦੇ,
ਅੱਛਾ, 5 ਚਮਚੇ ਰਾਤ ਨੂੰ ਸੌਣ ਲੱਗੇ, ਇਹਦੇ ਨਾਲ ਲੂਜ਼ ਮੋਸ਼ਨ ਤਾਂ ਨਹੀਂ ਲੱਗਣਗੇ?
ਬਿਲਕੁਲ। ਅੱਛਾ, ਨਹੀਂ ਲੱਗਣਗੇ।
ਠੀਕ ਹੈ।
ਅੱਛਾ, ਹੁਣ ਬੱਚਿਆਂ ਦੇ ਵਿੱਚ ਬਹੁਤ ਬੜੀ ਸਮੱਸਿਆ ਹੁੰਦੀ ਹੈ, ਛੋਟੇ ਬੱਚਿਆਂ ਨੂੰ ਖਾਸ ਕਰਕੇ, ਵੀ ਉਹਨਾਂ ਦਾ ਪੇਟ ਸਾਫ਼ ਨਹੀਂ ਹੁੰਦਾ, ਕਬਜ਼ ਹੁੰਦੀ ਹੈ।
ਹੂੰ।
ਉਹ ਡਾਕਟਰਾਂ ਕੋਲ ਜਾਂਦੇ ਆ, ਬੱਤੀ ਤੱਕ ਚੜਾਉਂਦੇ ਨੇ ਉਹ, ਤਾਂ ਉਹ ਲੈਟਰਿਨ ਕਰਦੇ।
ਅੱਛਾ,
ਠੀਕ ਹੈ ਜੀ। ਲੇਕਿਨ ayruveda ਦੇ ਵਿੱਚ ਸਾਡੇ ਕੋਲ ਇੱਕ ਅਜਿਹਾ ਤੇਲ ਆ ਜਿਹਨੂੰ ਅਸੀਂ ਜੈਤੂਨ ਦਾ ਤੇਲ ਕਹਿੰਦੇ ਆ।
ਹਾਂਜੀ,
ਜੈਤੂਨ ਦੇ ਤੇਲ ਨੂੰ 1 ਸਾਲ ਦੇ ਬੱਚੇ ਨੂੰ ਅੱਧਾ ਚਮਚਾ ਜਾਂ 10 ਬੂੰਦਾਂ ਦਿਓ, ਸਵੇਰੇ ਉਹਦਾ ਪੇਟ ਸਾਫ਼ ਹੋ।
ਹਾਂ, ਅੱਛਾ,
ਜੇਕਰ ਕਿਸੇ ਨੂੰ ਪਥਰੀ ਦਾ ਦਰਦ ਆ ਜਾਂ ਪੇਟ 'ਚ ਸਮੱਸਿਆ ਰਹਿੰਦੀ ਆ, ਗੈਸ ਹੁੰਦੀ ਆ, ਜਲਨ ਹੁੰਦੀ, ਤਾਂ 5 ਚਮਚ ਜੈਤੂਨ ਦੇ ਤੇਲ ਦੇ ਤੁਸੀਂ ਰਾਤ ਨੂੰ ਕੋਸੇ ਪਾਣੀ ਨਾਲ ਲਓ, ਸਵੇਰੇ ਪੇਟ ਸਾਫ਼, ਕੋਈ ਜਲਨ ਨਹੀਂ, ਕੋਈ ਹਾਰਟ ਬੋਰ ਨਹੀਂ।
ਹਾਂ ਹਾਂ
ਇੱਕ ਰੋਗ ਰੋਜ਼ ਲੈ ਸਕਦਾ, ਇਹਦਾ ਕੋਈ ਨੁਕਸਾਨ ਹੈ ਕੋਈ ਨਹੀਂ।
ਉਹ ਰੋਜ਼ ਲੈ ਸਕਦਾ? ਓਏ ਹੋਏ ਹੋਏ।
ਔਰ ਇਹਦੇ ਤੇ ਵਿਟਾਮਿਨਸ ਜਿੰਨੇ ਵੀ ਹੈਗੇ ਨੇ, ਪ੍ਰੋਟੀਨ।
ਹੁਣ ਆਪਾਂ ਦੋਨਾਂ ਨੂੰ ਮਾਰ ਹੀ ਨਾ ਦੇਣ ਲੋਕ, ਆਪਾਂ ਤਾਂ ਸਭ ਬਿਮਾਰੀਆਂ ਸਾਰੀਆਂ ਠੀਕ ਕਰਨ ਤੇ ਆ ਗਏ ਹੈ।
<laughs>
ਇਹਦਾ ਲੋਕ ਬੜੇ ਮਾੜੇ ਨੇ ਜਿਹੜੇ ਦੁਨਿਆਵੀ ਲੋਕ ਨੇ।
ਨਹੀਂ ਆਉਣਾ ਚਾਹੀਦਾ, ਲੋਕਾਂ ਨੂੰ ਪਤਾ ਲੱਗਣਾ ਚਾਹੀਦਾ, ਜਾਗਣਾ ਚਾਹੀਦਾ।
ਆਪਾਂ
ਲੋਕ ਬੜੇ ਲੁੱਟ, ਬਹੁਤ ਲੁੱਟ ਰਹੇ ਨੇ।
ਜਾਗ ਜੋ, ਜਾਗ ਜੋ, ਹੁਣ ਜਾਗ ਜੋ। ਹਾਂ, ਹਨੇਰਾ ਹੋ ਗਿਆ ਸੀਗਾ ਬਹੁਤ, ਹੁਣ ਆਪਾਂ ਕਲਯੁਗ ਦੇ ਵਿੱਚ ਸਵੇਰ ਕਰ ਦਈਏ।
<laughs>
ਰੋਸ਼ਨੀ ਇੱਥੇ ਵੀ ਪੂਰੀ ਆ, ਦੇਖੋ ਤੁਸੀਂ ਦੇਖ ਹੀ ਰਹੇ ਹੋ ਆਲੇ ਦੁਆਲੇ। ਤੇ ਕਿਉਂਕਿ ਇਹ ਜਗ੍ਹਾ ਹੀ ਇੰਨੀ ਪੋਜ਼ਿਟਿਵ ਹੈ, ਮੈਂ ਜਿਹੜੇ ਸਵਾਮੀ ਜੀ ਦੇ ਜਗ੍ਹਾ ਤੇ ਆਇਆ, ਸਥਾਨ ਬੜਾ ਪੋਜ਼ਿਟਿਵ ਹੈ, ਕਿਉਂਕਿ ਭਗਤੀ ਹੋਈ ਹੋਈ ਹੈ, ਸ਼ਕਤੀ ਹੈ ਇਸ ਜਗ੍ਹਾ ਤੇ।
ਜੀ
ਤੇ ਅਸੀਂ ਲੋਕਾਂ ਦੇ ਭਲੇ ਕਰਨ ਲਈ ਆਏ ਹਾਂ ਤੇ ਕੋਸ਼ਿਸ਼ ਕਰਾਂਗੇ ਕਿ ਹਰ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਨਵੇਂ ਤੋਂ ਨਵਾਂ ਰੰਗ ਮਿਲੇ ਤੇ ਤੁਹਾਡੇ ਦੁੱਖ ਜਿਹੜੇ ਨੇ ਰਸੋਈ ਚੋਂ ਹੀ ਦੂਰ ਹੋ ਜਾਣ ਜਾਂ ਪੰਸਾਰੀ ਦੀ ਦੁਕਾਨ ਤੋਂ ਦੂਰ ਹੋ ਜਾਣ।
ਜੀ, ਦੂਰ ਹੋ ਜਾ ਜੀ।
ਬਹੁਤ ਬਹੁਤ ਸ਼ੁਕਰੀਆ ਸਵਾਮੀ ਜੀ ਤੁਹਾਡਾ।